ਜੇਕਰ ਗੱਲ ਕਰੀਏ ਤਾਂ ਫਗਵਾੜਾ ਦੇ ਸਮਾਜ ਸੇਵਕਾਂ ਦੀ, ਤਾਂ ਫਗਵਾੜਾ ਸ਼ਹਿਰ ਅੰਦਰ ਅਨੇਕਾਂ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਹਨ, ਪਰ ਸਹੀ ਲੋੜਵੰਦਾਂ ਨੂੰ ਲੱਭ ਕੇ ਉਹਨਾਂ ਦੇ ਅਸਲ ਹੱਥਾਂ 'ਚ ਮਦਦ ਪਹੁੰਚਾ ਰਿਹਾ ਹੈ ਅਰਦਾਸ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਜਤਿੰਦਰ ਬੋਬੀ। ਹਰ ਮਹੀਨੇ 700 ਵਿਧਵਾ ਔਰਤਾਂ ਨੂੰ ਪੈਨਸ਼ਨ ਦੇਣ ਦੇ ਨਾਲ ਨਾਲ ਇੱਕ ਹੋਰ ਨਵਾਂ ਉਪਰਾਲਾ ਵੀ ਉਲੀਕਿਆ ਗਿਆ, ਜਿਸ 'ਚ ਵਿਕਲਾਂਗਾਂ ਲਈ ਪੈਨਸ਼ਨ ਸਕੀਮ ਸ਼ੁਰੂ ਕੀਤੀ ਗਈ। ਹੁਣ ਹਰ ਮਹੀਨੇ ਵਿਕਲਾਂਗਾਂ ਨੂੰ ਵੀ ਦਿੱਤੀ ਜਾਵੇਗੀ ਪੈਨਸ਼ਨ। ਇਸ ਮੌਕੇ ਸੁਸਾਇਟੀ ਪ੍ਰਧਾਨ ਜਤਿੰਦਰ ਬੋਬੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਭ ਉਪਰਾਲੇ ਸ਼ਹਿਰ ਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ ਹੀ ਕੀਤੇ ਜਾਂਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਹਰ 15 ਤਰੀਕ ਨੂੰ 2 ਵਜੇ ਜਿਹੜੇ ਸਾਡੇ ਅਸਮਰਥ ਸਾਡੇ ਵਿਕਲਾਂਗ ਭਰਾ ਵਾ, ਇਹਨਾਂ ਨੂੰ, ਮਾਵਾਂ ਭੈਣਾਂ ਸਾਡੀਆਂ, ਇਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ। ਇਹ ਤਦ ਹੀ ਉਪਰਾਲੇ ਹੁੰਦੇ ਜਦੋਂ ਸਾਡੇ ਨਾਲ NRI ਵੀ, ਸਾਡੇ ਫਗਵਾੜੇ ਦੇ ਜਿੰਨੇ ਵੀ ਸੱਜਣ ਸਾਡੇ ਨਾਲ ਜੁੜੇ ਆ, ਇਹ ਸਾਰਾ ਉਹਨਾਂ ਦੇ ਸਿਰ ਤੇ ਜੋ ਵੀ ਕੀਤਾ ਜਾਂਦਾ ਵਾ। ਬਾਕੀ ਇਹ ਆ ਵੀ ਅੱਜ ਸਾਡੇ ਜਿਹੜਾ ਇੱਥੇ ਇਹਨਾਂ ਲਈ ਅੱਗੇ ਲੰਗਰ ਵਿਤਰਿਤ ਕੀਤਾ ਗਿਆ ਸਾਡੇ ਫਾਦਰ ਸਾਹਿਬ ਵੱਲੋਂ, ਕਿੱਥੇ ਗਏ ਜੀ? ਆ ਜਾਓ। ਇਹਨਾਂ ਵੱਲੋਂ ਕੀਤਾ ਗਿਆ ਵਾ ਅੱਜ, ਤੇ ਮੇਰੇ ਫਾਦਰ ਸਾਹਿਬ ਆ, ਤੇ ਮੈਂ ਇਹਨਾਂ ਨੂੰ ਵੀ ਵਧਾਈ ਦਾ ਦਿੰਦਾ ਵੀ ਤੁਸੀਂ ਇਹਨਾਂ ਬਾਰੇ ਸੋਚਿਆ, ਬੜੀ ਖੁਸ਼ੀ ਵਾਲੀ ਗੱਲ ਆ। ਪਰਮਾਤਮਾ ਏਦਾਂ ਹੀ। ਤੇ ਇੱਕ ਅੱਜ ਸਾਡੇ ਇਟਲੀ ਤੋਂ ਬਿੰਦਰ ਭਾਜੀ ਆਏ ਆ। ਕਿੱਥੇ ਬਿੰਦਰ ਭਾਈ? ਬਿੰਦਰ ਭਾਜੀ ਦਾ ਕਹਿਣਾ ਕਿ ਇੱਕ ਟਰਾਈਸਾਈਕਲ ਅਸੀਂ ਜ਼ਰੂਰ ਦੇਣਾ ਵਾ, ਉਹ ਜਿਸ ਵੀ ਮਾਂ ਭੈਣ ਨੂੰ ਸਾਡੀ ਨੂੰ ਲੋੜ ਹੋਊਗੀ, ਉਹਨੂੰ ਆਪਾਂ ਦਵਾਂਗੇ ਜ਼ਰੂਰ। ਤੇ ਬਾਕੀ ਸਾਰੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਆ, ਆਓ ਰਲ ਕੇ ਸਾਰੇ ਜਣੇ ਇਦਾਂ ਦੇ ਚੰਗੇ ਚੰਗੇ ਉਪਰਾਲੇ ਕਰੀਏ, ਜਿਹੜਾ ਕਿ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਜਾਵੇ, ਔਰ ਵੱਧ ਤੋਂ ਵੱਧ ਆਪਾਂ ਜਿਹੜਾ ਆਪਣਾ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਦਾਂ ਦੇ ਵੀਰ ਭੈਣ ਭਰਾਵਾਂ ਲਈ ਕਰੀਏ। ਇਹ ਹੌਲੀ ਹੌਲੀ ਜਿਹੜੇ ਇਹਨਾਂ ਦੀ ਪਰਿਵਾਰ ਦੀ ਗਿਣਤੀ ਵੱਧਦੀ ਜਾਂਦੀ ਆ। ਅਸੀਂ ਹਰ ਮਹੀਨੇ 10 ਟਰਾਈਸਾਈਕਲ ਵਧਾਉਂਦੇ ਆ। ਹਰ ਮਹੀਨੇ ਦੀ ਮਹੀਨੇ ਜਿੱਦਾਂ 15 ਤਰੀਕ ਨੂੰ 10 ਮੈਂਬਰ ਸਾਡੇ ਵੱਧ ਜਾਂਦੇ ਇਹ, ਤੇ ਉਹਨਾਂ ਨੂੰ ਵੀ ਅਸੀਂ ਪੈਨਸ਼ਨ ਦੇਈਦੀ ਆ। ਤੇ ਇਸ ਕਰਕੇ ਸਾਰੇ ਜਣੇ ਸਾਡਾ ਅਰਦਾਸ ਵੈਲਫੇਅਰ ਸੁਸਾਇਟੀ ਦਾ ਵੱਧ ਚੜ੍ਹ ਕੇ ਸਾਥ ਦਿਓ। ਧੰਨਵਾਦ ਜੀ।
ਅੱਜ ਕਿੰਨੇ ਮੈਂਬਰਾਂ ਨੂੰ ਆਪਾਂ
ਅੱਜ ਮੇਰੇ ਖਿਆਲ ਜੀ ਇਹ ਅੱਜ ਨਗਰ ਕੀਰਤਨ ਕਰਕੇ ਥੋੜੇ ਆ ਨਹੀਂ ਸਕੇ, ਉਹ ਫਸ ਗਏ ਆ, ਤੇ ਇਸ ਕਰਕੇ ਮੇਰੇ ਖਿਆਲ 15 ਖਰੇ 18 ਜਣੇ ਆ, ਤੇ ਜਦੋਂ ਬਾਅਦ ਚ ਆਊਗੀ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਊਗੀ। ਟੋਟਲ 25 ਕੁ ਜਣੇ ਆ ਜੀ ਹੁਣ।
ਜੀ, ਵੈਲਫੇਅਰ ਸੁਸਾਇਟੀ, ਅਰਦਾਸ ਵੈਲਫੇਅਰ ਸੁਸਾਇਟੀ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਹੈਂਡੀਕੈਪਡ ਵਿਕਲਾਂਗ ਬੰਦਿਆਂ ਨੂੰ ਹੈਲਪ ਕਰਦੇ ਆ। ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ। ਔਰ ਵਿਧਵਾ ਪੈਨਸ਼ਨਾਂ ਵੀ ਦੇ ਰਹੇ ਆ, ਹੈਂਡੀਕੈਪਡ ਪੈਨਸ਼ਨ ਵੀ ਦੇ ਰਹੇ ਆ। ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਆ।
ਅਰਦਾਸ ਵੈਲਫੇਅਰ ਸੁਸਾਇਟੀ ਫਗਵਾੜਾ ਤੋਂ ਵੱਲੋਂ ਹਮਾਰੇ ਬੋਬੀ ਪਾਜੀ, ਅਸੀਂ ਅੰਗਹੀਣ ਵਿਅਕਤੀਆਂ ਦੀ, ਭਰਾਵਾਂ ਨੂੰ, ਭੈਣਾਂ ਦੀ ਮਦਦ ਕਰਦੇ ਆ ਤੇ 15 ਤਾਰੀਖ ਨੂੰ, ਹਰ 15 ਤਾਰੀਖ ਨੂੰ ਤੇ ਪੈਨਸ਼ਨ ਦਿੰਦੇ ਆ ਉਹਨਾਂ ਨੂੰ, ਜ਼ਰੂਰਤਮੰਦਾਂ ਨੂੰ ਸਾਈਕਲ, ਟਰਾਈ ਸਾਈਕਲ ਦਿੰਦੇ ਆ ਤੇ ਬਹੁਤ ਕੁਝ ਕਰਦੇ ਆ ਹਮਾਰੇ ਭਰਾ। ਔਰ ਲੋਕੀ ਨੂੰ ਜੋ ਕੁਝ ਵੀ ਲੋੜ ਹੁੰਦਾ ਆ ਤੇ ਸਿਹਤ ਸੂਤ ਵੀ ਖਰਾਬ ਹੋ ਜਾਂਦੀ ਹੈ, ਅਸੀਂ ਉਹਨਾਂ ਦਾ ਵੀ ਹੈਲਪ ਕਰਦੇ ਆ ਹਮਾਰੇ ਭਰਾ। ਔਰ ਵਿਧਵਾ ਮਾਤਾ ਨੂੰ ਵੀ, ਉਹਨਾਂ ਨੂੰ ਵੀ ਪੈਨਸ਼ਨ ਦਿੰਦੇ ਆ ਪਹਿਲੀ ਕੀ ਪਹਿਲੀ ਤਾਰੀਖ ਨੂੰ, ਤੇ ਬਹੁਤ ਕੁਝ ਕਰਦੇ ਆ। ਭਗਵਾਨ ਕਰੇ ਇਹਨਾਂ ਨੂੰ ਬਹੁਤ ਲੰਬਾ ਉਮਰ ਰੱਖੇ ਹਮਾਰੇ ਪਾਜੀ ਨੂੰ। ਜਿੰਦਾਬਾਦ।